Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਭਾਰਤ ਪਾਕਿਸਤਾਨ ਜੰਗ ਵਿਚਾਲੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਹੁਣੇ-ਹੁਣੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਦਾ ਬਿਆਨ ਸਾਹਮਣੇ ਆਇਆ, ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੀਜ਼ ਫਾਇਰ ਤੋੜਨ ਮਗਰੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਦੀ ਪ੍ਰੈਸ ਕਾਨਫਰੰਸ ਹੋਈ ਹੈ। ਹੁਣੇ-ਹੁਣੇ ਬਿਲਕੁਲ ਪੰਜ ਮਿੰਟ ਪਹਿਲਾਂ ਜਿਹੜਾ ਪ੍ਰੈਸ ਕਾਨਫਰੰਸ ਹੋਈ ਔਰ ਛੇ ਮਿੰਟ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਆਪਣੇ ਨੇਸ਼ਨ ਨੂੰ ਸੰਬੋਧਨ ਕਰ ਰਹੇ ਸੀ, ਜਿਸ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਕਹੀਆਂ। ਉਹ ਗੱਲਾਂ ਕੀ ਕਹੀਆਂ ਔਰ ਉਹਨਾਂ ਦੇ ਮਾਇਨੇ ਕੀ ਨੇ, ਉਹ ਤੁਹਾਨੂੰ ਦੱਸਦੇ ਹਾਂ। ਔਰ ਇਹ ਜੰਗ ਅੱਗੇ ਜਾਏਗੀ ਕਿੱਧਰ ਨੂੰ, ਕੀ ਅੱਗੇ ਜਾਏਗੀ ਜਾਂ ਇੱਥੇ ਹੀ ਰੁਕ ਜਾਏਗੀ, ਇਸ ਦੇ ਬਾਰੇ ਵੀ ਜਿਹੜਾ ਤੁਹਾਨੂੰ ਡਿਟੇਲ ਦੇ ਦਿੰਦੇ ਹਾਂ। ਔਰ ਦੂਜੇ ਪਾਸੇ ਚਾਈਨਾ ਨੇ ਜਿਸ ਹਿਸਾਬ ਦੇ ਨਾਲ ਪਾਕਿਸਤਾਨ ਦਾ ਹੱਕ ਲਿਆ, ਪਾਕਿਸਤਾਨ ਦਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਮੋਢੇ ਨਾਲ ਮੋਢਾ ਜੋੜ ਕੇ ਚਾਈਨਾ ਖੜਾ ਹੈ, ਉਸ ਦਾ ਵੀ ਤੁਹਾਨੂੰ ਜ਼ਿਕਰ ਕਰਾਂਗੇ। ਚਾਈਨਾ ਨੇ ਕਿਹਾ ਕਿ ਅਸੀਂ ਪਾਕਿਸਤਾਨ ਜੇ ਆਪਣੀ ਸੋਵਰਨਟੀ ਦੇ ਲਈ ਲੜ ਰਿਹਾ ਤਾਂ ਅਸੀਂ ਉਸ ਦੇ ਨਾਲ ਆ। ਪਰ ਦੂਜੇ ਪਾਸੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਭਾਰਤ ਦੇ ਅਜੀਤ ਡੋਵਾਲ ਹੋਣਾ ਨੇ ਗੱਲਬਾਤ ਕੀਤੀ ਹੈਗੀ ਚਾਈਨਾ ਦੇ ਨਾਲ, ਔਰ ਉਹਨਾਂ ਨੇ ਨਾਲ ਜਿਹੜਾ ਗੱਲਬਾਤ ਕਰਨ ਤੋਂ ਬਾਅਦ, ਸੀਜ਼ ਫਾਇਰ ਤੋੜਨ ਤੋਂ ਬਾਅਦ ਹੁਣ ਸ਼ਹਿਬਾਜ਼ ਸ਼ਰੀਫ ਇਹ ਕਹਿੰਦੇ ਦਿਖਾਈ ਦਿੱਤੇ। ਸ਼ਹਿਬਾਜ਼ ਸ਼ਰੀਫ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਹਮੇਸ਼ਾ ਸ਼ਾਂਤੀ ਦੀ ਗੱਲ ਕਰਦੇ ਹਾਂ, ਅਸੀਂ ਕਦੇ ਯੁੱਧ ਨਹੀਂ ਚਾਹੁੰਦੇ। ਔਰ ਦੂਜੇ ਪਾਸੇ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅਸੀਂ ਇਸ ਲੜਾਈ ਨੂੰ ਜਿੱਤ ਚੁੱਕੇ ਹਾਂ, ਅਸੀਂ ਇਸ ਯੁੱਧ ਨੂੰ ਜਿੱਤ ਚੁੱਕੇ ਹਾਂ। ਔਰ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਫੌਜ ਦਾ ਧੰਨਵਾਦ ਕਰਦਾ ਜਿਸ ਪ੍ਰਕਾਰ ਉਹਨਾਂ ਨੇ ਪੂਰਾ ਜਿਹੜਾ ਲੜਾਈ ਲੜੀ, ਮੁਕਾਬਲਾ ਕੀਤਾ। ਔਰ ਉਹਨਾਂ ਨੇ ਹੋਰ ਵੀ ਜਿਹੜਾ ਕੁਝ ਗੱਲਾਂ ਕਹੀਆਂ, ਜਿਸ ਦੇ ਵਿੱਚ ਸ਼ਾਹਬਾਜ਼ ਸ਼ਰੀਫ ਨੇ ਇਹ ਗੱਲ ਕਹੀ ਕਿ ਪਾਕਿਸਤਾਨ ਹਮੇਸ਼ਾ ਜਿਹੜਾ ਹੈਗਾ ਉਹ ਸ਼ਾਂਤੀ ਚਾਹੁੰਦਾ, ਪਾਕਿਸਤਾਨ ਕਦੇ ਪਹਿਲ ਨਹੀਂ ਕਰਦਾ। ਇਹ ਗੱਲ ਵੀ ਜਿਹੜਾ ਉਹਨਾਂ ਦੇ ਵੱਲੋਂ ਕਹੀ ਗਈ। ਤਾਂ ਉਹਨਾਂ ਦੇ ਇਸ ਬਿਆਨਾਂ ਤੋਂ ਲੈ ਕੇ, ਇਸ ਬਿਆਨਾਂ ਤੋਂ ਜਿਹੜਾ ਇੱਕ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ, ਉਹਨਾਂ ਦੇ ਇਸ ਬਿਆਨਾਂ ਤੋਂ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ, ਇਹ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਕਿ ਸ਼ਾਇਦ ਹੁਣ ਸੀਜ਼ ਫਾਇਰ ਜਿਹੜਾ ਉਹ ਹੋ ਹੀ ਜਾਏਗਾ, ਕਿਉਂਕਿ ਪੋਲਿਟਿਕਸ ਵੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਕਿਸ ਹਿਸਾਬ ਦੀ ਕਰ ਰਿਹਾ ਹੈਗਾ, ਕਿਸ ਹਿਸਾਬ ਦੀ ਗੰਦੀ ਸਿਆਸਤ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈਗੀ। ਔਰ ਸ਼ਾਹਬਾਜ਼ ਸ਼ਰੀਫ ਨੇ ਇਹ ਕਿਹਾ ਕਿ ਮੈਂ ਅਸੀਂ ਜੰਗ ਜਿੱਤ ਚੁੱਕੇ ਹਾਂ, ਮੈਂ ਆਪਣੀ ਜੰਗ ਜਿੱਤਣ ਦੀ ਵਧਾਈ ਦਿੰਦਾ ਆਪਣੀ ਫੌਜ ਨੂੰ। ਹਾਲਾਂਕਿ ਤੁਸੀਂ ਆਪ ਦੇਖ ਸਕਦੇ ਹੋ ਕਿ ਜਿਹੜਾ ਦੇਸ਼ ਕੰਗਾਲੀ ਦੇ ਰਾਹ ਤੇ ਹੈ, ਜਿਹੜਾ ਦੇਸ਼ ਬਿਲਕੁਲ ਜਿਹੜਾ ਕੰਗਾਲ ਹੋਇਆ ਪਿਆ ਹੈਗਾ ਫਾਈਨੈਂਸ਼ੀਅਲੀ ਔਰ ਬਿਲਕੁਲ ਡਾਵਾਂ ਡੋਲ ਹੈ, ਜਿਹੜਾ ਦੇਸ਼ ਪਰਸੋਂ ਹੀ ਕਰਜ਼ਾ ਮੰਗ ਕੇ ਹਟਿਆ ਔਰ ਹੁਣ ਉਹ ਦੇਸ਼ ਇਹ ਬੇਹੁਦੀਆਂ ਗੱਲਾਂ, ਬੇਤੁਕੀਆਂ ਗੱਲਾਂ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਸੀਜ਼ ਫਾਇਰ ਤੇ ਹਾਲਾਂਕਿ ਉਹਨਾਂ ਨੇ ਕੋਈ ਨਹੀਂ ਕੁਛ ਇੱਕ ਸ਼ਬਦ ਵੀ ਨਹੀਂ ਬੋਲਿਆ ਸੀਜ਼ ਫਾਇਰ ਦੇ ਉੱਪਰ ਜਿਹੜਾ ਉਹਨਾਂ ਨੇ ਤੋੜਿਆ ਨਹੀਂ ਤੋੜ ਤੋੜਿਆ ਜਦੋਂ, ਕਿਉਂਕਿ ਜਿਹੜਾ ਹੈਗਾ ਐਮ ਈ ਏ ਨੇ ਕਲੀਅਰ ਕਰਤਾ ਕਿ ਸੀਜ਼ਫਾਇਰ ਪਾਕਿਸਤਾਨ ਨੇ ਤੋੜਿਆ, ਤਾਂ ਇਸ ਤੋਂ ਪਿੱਛੋਂ ਰਹਿ ਕੀ ਗਿਆ, ਪਾਕਿਸਤਾਨ ਨੇ ਅਟੈਕ ਕੀਤਾ, ਇਹ ਵੀ ਐਮ ਈ ਏ ਨੇ ਕਲੀਅਰ ਕਰਤਾ। ਪਰ ਸ਼ਾਹਬਾਜ਼ ਸ਼ਰੀਫ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਗੱਲਾਂ ਤੁਹਾਨੂੰ ਦੱਸੀਆਂ, ਤੇ ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਜਿਹੜਾ ਇਸ ਦੇ ਉੱਪਰ ਇੱਕ ਦੋ ਹੋਰ ਜਿਹੜੀਆਂ ਮੀਟਿੰਗਾਂ ਹੋਣ, ਕਿਉਂਕਿ ਹੋ ਸਕਦਾ ਕਿ ਡੀਜੀ ਜਿਹੜੇ ਡੀਜੀਐਮਓ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ, ਕਿਉਂਕਿ ਲਗਾਤਾਰ ਪਾਕਿਸਤਾਨ ਕੰਟੈਕਟ ਦੇ ਵਿੱਚ ਸੀ, ਫੋਨ ਕਰ ਰਿਹਾ ਸੀ। ਔਰ ਕੱਲੀ ਕੱਲੀ ਅਪਡੇਟ ਤੁਹਾਨੂੰ ਲੈ ਕੇ ਆਉਂਦੇ ਰਹਾਂਗੇ। ਜੁੜੇ ਰਹੋ Pro Punjab Tv ਨਾਲ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਠਾਨਕੋਟ।